ਹਾਂਜੀ, ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰੇ, ਕਿਉਂਕਿ ਵਿਸਾਖੀ ਸੀਗੀ। ਵਿਸਾਖੀ ਦੇ ਸੰਬੰਧ ਦੇ ਵਿੱਚ ਜਿਹੜਾ ਇੱਕ ਦਿਨ ਪਹਿਲਾਂ ਹੀ ਨਿਸ਼ਾਨ ਸਾਹਿਬ ਗੁਰਦੁਆਰਾ ਸ਼੍ਰੀ ਨਵਾਂ ਗੁਰਦੁਆਰਾ ਸਾਹਿਬ ਵਿਖੇ ਚੜ੍ਹਾ ਦਿੱਤਾ ਗਿਆ ਤੇ ਸਾਰੀ ਸੰਗਤ ਤੇ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਨਿਸ਼ਾਨ ਸਾਹਿਬ ਦੇ ਜਦੋਂ ਚੋਲੇ ਬਦਲੇ ਗਏ ਤਾਂ ਸਾਰੇ ਜਣਿਆਂ ਨੇ ਉੱਥੇ ਹਾਜ਼ਰੀ ਭਰੀ, ਤੇ ਨਹੀਂ ਤਾਂ ਸਾਰੇ ਜਣੇ ਬਹੁਤ ਘੱਟ ਸੰਗਤ ਹੁੰਦੀ ਆ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦੇ ਚੋਲੇ ਸਭ ਬਦਲੇ ਜਾਂਦੇ ਆ। ਤੇ ਸਾਡੇ ਇੱਥੇ ਮਸ਼ੀਨ ਲੱਗੀ ਹੋਈ ਹੈ ਆਟੋਮੈਟਿਕ, ਉਹ ਜਿਹੜਾ ਹਾਈਡ੍ਰੋਲਿਕ ਜੈਕ ਦੇ ਨਾਲ ਨਿਸ਼ਾਨ ਸਾਹਿਬ ਚੜ੍ਹਦਾ ਤੇ ਉਤਰਦਾ। ਉਸ ਤੋਂ ਬਾਅਦ ਆਪਾਂ ਨਹਾ ਕੇ, ਇਸ਼ਨਾਨ ਪਾਣੀ ਕਰਕੇ ਦੁਬਾਰਾ ਫਿਰ ਤੇ ਮੈਡਮ ਨੂੰ ਲੈ ਕੇ ਤੇ ਆਪਾਂ ਚੱਲ ਪਏ ਜੀ ਬੰਗਿਆਂ ਨੂੰ। ਮੈਡਮ ਹੋਣੀ ਮੂੰਹ ਬੰਨ੍ਹ ਲੈਂਦੇ ਹੁਣ, ਕਿਉਂਕਿ ਡੈਡੀ ਤੋਂ ਲੱਗਦੀ ਕਲਾਸ ਕਿ ਵਾਲ ਖੁੱਲ੍ਹੇ ਨਹੀਂ ਜਾਣੇ ਕੁੜੀਏ। ਲਓ ਜੀ, ਤੇ ਆਪਾਂ ਫਿਰ ਪਹੁੰਚ ਗਏ ਜੀ ਸ਼ਹਿਰ ਬੰਗਿਆਂ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਗੁਰੂ ਘਰ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਇਹ ਸਾਡਾ ਨਿੱਤ ਦੀ ਰੂਟੀਨ ਹੈ, ਜਿੱਦਾਂ ਅਸੀਂ ਗੁਰੂ ਘਰ ਜਾਣਾ ਹੀ ਜਾਣਾ ਗੁਰਦੁਆਰਾ ਜਾ ਕੇ। ਉਸ ਤੋਂ ਬਾਅਦ ਆਪਾਂ ਪੀਤਾ ਨਾਰੀਅਲ। ਨਾਰੀਅਲ ਪਾਣੀ ਸਿਹਤ ਦੇ ਲਈ ਬਹੁਤ ਜ਼ਰੂਰੀ ਹੈ ਗਰਮੀਆਂ ਦੇ ਵਿੱਚ। ਜੇਕਰ ਤੁਸੀਂ ਗਰਮੀ ਤੋਂ ਬਚਣਾ ਚਾਹੁੰਦੇ ਤਾਂ ਨਾਰੀਅਲ ਪਾਣੀ 80 ਰੁਪਏ ਦਾ ਜ਼ਰੂਰ ਪੀਓ ਭਾਈ, ਲੈ ਲਿਆ ਕਰੋ, ਖਰਚ ਲਿਆ ਕਰੋ, ਕਿਤੇ ਨਹੀਂ ਮਾਇਆ ਜਾਂਦੀ ਨਾਲ ਤੁਹਾਡੇ, ਹੈ ਨਾ। ਤੁਸੀਂ ਸਾਰੀ ਉਮਰ ਕਮਾਉਣੀ ਆ, 80 ਰੁਪਈਏ ਰੋਜ਼ ਖਰਚੋ। ਜੇ ਤੁਹਾਡੀ ਦਿਹਾੜੀ ਹੈਗੀ ਆ 300 ਰੁਪਈਆ ਤਾਂ 70-80 ਰੁਪਈਏ, ਮਤਲਬ ਰੋਜ਼ ਨਾ ਵੀ ਖਰਚੋ, ਹਫ਼ਤੇ 'ਚ ਦੋ ਵਾਰੀ ਜ਼ਰੂਰ ਪੀਓ 160 ਰੁਪਈਏ ਦਾ, ਹੈ ਨਾ। ਤੇ ਆਪਾਂ ਫਿਰ ਉੱਥੇ ਕੰਮ 'ਤੇ ਪਹੁੰਚ ਗਏ ਆਪਣੇ, ਉੱਥੇ ਕੀਤਾ ਕੰਮ ਤੇ ਬਣਾ ਕੇ ਇੱਕ ਅੱਧੀ ਟਿਕਟ, ਤੇ ਬੰਦੇ ਸਾਡੇ ਆ ਗਏ, ਕਹਿੰਦੇ ਆਹ ਚੱਕ। ਉਹ ਤੁਸੀਂ ਪਛਾਣ ਲਿਆ ਕੌਣ ਆਇਆ? ਆਂਦੇ ਇਹ ਆਂਦੇ ਆਇਆ। ਉਹ ਵਿਚਾਰੇ ਦਾ ਫੋਨ ਹੈ ਨਹੀਂ, ਨਹੀਂ ਤਾਂ ਇਹਨੇ ਗਾਹ ਬਹੁਤ ਪਾਉਣਾ ਸੀਗਾ। ਵਧੀਆ ਟਾਈਮ ਨਾਲੇ ਫੋਨ ਟੁੱਟ ਗਿਆ ਮਿੱਤਰਾ ਤੇਰਾ, ਨਹੀਂ ਤੂੰ ਤਾਂ ਸਾਨੂੰ ਲੈ ਲੈਣਾ ਸੀ। ਵਿਸਾਖੀ ਦੀ ਲਈ ਸੰਗਤ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਹੈ। ਬਹੁਤ ਸੰਗਤਾਂ ਮਾਝੇ, ਮਾਲਵਾ ਮਾਝੇ ਤੋਂ, ਬਹੁਤ ਜ਼ਿਆਦਾ ਸੰਗਤ ਮਾਝੇ ਤੋਂ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਵਿਸਾਖੀ ਦੇ ਤਿਉਹਾਰ 'ਤੇ ਜਾ ਰਹੀ ਹੈ। ਤੇ ਸਾਨੂੰ ਪੈ ਗਿਆ ਥੋੜ੍ਹਾ ਜਿਹਾ ਕੰਮ ਤੇ ਸਾਨੂੰ ਜਾਣਾ ਪਿਆ ਰਾਹੋਂ, ਕਿਸੇ ਬੰਦੇ ਦੀ ਸਾਡੇ ਦੀ ਲੜਾਈ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਗੁਰੂ ਘਰੇ ਪਿੰਡ, ਉੱਥੇ ਲੰਗਰ ਛਕਣਾ ਸੀਗਾ ਤੇ ਆਪਾਂ ਲੰਗਰ ਛਕ ਕੇ ਤੇ ਮੈਂ ਕਿਹਾ, ਮੈਡਮ ਜੀ ਕਿੱਦਾਂ ਫਿਰ ਲੰਗਰ? ਮੈਡਮ ਕਹਿੰਦੀ ਲੰਗਰ ਹੁਣ ਜ਼ਿਆਦਾ ਛਕ ਲਿਆ, ਥੋੜ੍ਹਾ ਘੁੰਮ ਲਈਏ। ਮੈਂ ਕਿਹਾ ਚਲੋ ਜੀ, ਗੱਡੀ ਵੀ ਢੱਕ ਦਈਏ ਤੇ ਨਾਲੇ ਘੁੰਮ ਲਈਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।